ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਸਰਹਾਲੀ ਤੋਂ ਬਿਲਕੁਲ ਦੋਸਤੋ ਕੋਈ ਕਿਲੋਮੀਟਰ ਦੀ ਦੂਰੀ ਹੈਗੀ ਆ ਦਦੇਹਰ ਸਾਹਿਬ ਪਿੰਡ ਦੀ। ਤੇ ਦਦੇਹਰ ਸਾਹਿਬ ਤੋਂ ਦੋਸਤੋ ਜਦੋਂ ਨਦੌਰ ਨੂੰ ਆਪਾਂ ਆਉਣੇ ਆ ਤੇ ਅੱਗੇ ਬਿਲਕੁਲ ਰਸਤਾ ਜਿਹੜਾ ਇਹ ਪੱਟੀ ਸ਼ਹਿਰ ਨੂੰ ਵੀ ਚਲਾ ਜਾਂਦਾ, ਤੇ ਬਿਲਕੁਲ ਨਦੌਰ ਤੋਂ ਤਕਰੀਬਨ 1 ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ ਪਿੰਡ ਪਨਗੋਟੇ, ਤੁਸੀਂ ਖਾਸ ਵਿਜ਼ਿਟ ਕਰਨੀ। ਤੇ ਵੀਰ Gurpreet ਦੇ ਕੋਲੇ ਆਏ ਆ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਜਿਹੜੀਆਂ ਅਪਲੋਡ ਕਰੀਆਂ ਨੇ ਆਪਣੇ ਚੈਨਲ ਦੇ ਉੱਪਰ, ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਵਹਿੜਾਂ ਦਿਖਾ ਦਾਂਗੇ। ਦੋਵੇਂ ਗੱਭਣ ਢੁੱਕੀਆਂ ਨੇ, ਤਿਆਰੀ ਦੇ ਵਿੱਚ ਆ। ਦਿਨ ਪੁੱਛ ਲਾਂਗੇ ਕਿੰਨੇ ਕੁ ਲੈਂਦੀਆਂ ਨੇ, ਸੋ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਅੱਜ ਤਰੀਕ ਜਿਹੜੀ ਤੁਸੀਂ ਜ਼ਰੂਰ ਨੋਟ ਕਰ ਲਓ ਜੀ, 29 ਅਗਸਤ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਟਾਈਮ ਸਮਾਂ ਜਿਹੜਾ ਤਕਰੀਬਨ ਚਲੋ ਗੱਭਣ ਵਹਿੜਾਂ ਫਿਲਹਾਲ ਚਲੋ ਟਾਈਮਿੰਗ ਤੁਹਾਨੂੰ ਜਿਹੜੀ ਦੱਸ ਦੇਣੀ ਆ, ਕੋਈ 11 ਵਜੇ 11 ਵਜੇ ਜਿਹੜਾ ਮਾਰਨਿੰਗ ਦਾ ਸਮਾਂ ਹੈਗਾ। ਸੋ ਆਜੋ ਲੈਂਦੇ ਹਾਂ ਡਿਟੇਲ ਵੀਰ Gurpreet ਤੋਂ, ਪੁੱਛਦੇ ਹਾਂ ਡਿਟੇਲ ਕੀ ਹੈਗੀ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ Gurpreet, ਕੀ ਹਾਲ ਨੇ?
ਵਧੀਆ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਮਹਾਰਾਜ, ਕੀ ਹਾਲ? ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਠੀਕ। ਅੱਛਾ Gurpreet ਭਰਾ, ਪਸ਼ੂ ਚਲੋ ਆਉਂਦੇ ਆ ਵਿਕਰੀ ਵਾਲੇ, ਥੋੜਾ ਲੇਟ ਹੋ ਜਾਂਦੇ ਵੀਡੀਓ ਵਾਲੇ ਚੱਕਰ 'ਚ, ਜਾਂ ਪਸ਼ੂ ਵਿਕ ਬੁੱਕ ਵੀ ਜਾਂਦੇ ਬਾਅਦ 'ਚ।
ਹਾਂਜੀ ਹਾਂਜੀ, ਵਿਕ ਬੁਕ ਵੀ ਜਾਂਦੇ ਆ।
ਠੀਕ ਹੈ ਜੀ। ਤੇ ਦੋ ਵਹਿੜਾਂ ਆ ਗਈਆਂ ਅੱਜ ਤੇ ਗੱਭਣ?
ਹਾਂਜੀ ਹਾਂਜੀ। ਹਾਂਜੀ, ਦੋਵੇਂ ਗੱਭਣ।
ਗੱਭਣ ਆ ਦੋਵੇਂ।
ਹਾਂਜੀ।
ਠੀਕ ਆ। ਤੇ ਕਿੰਨੇ ਕਿੰਨੇ ਦਿਨ ਵੈਸੇ ਸੰਭਾਵਨਾ ਹੈਗੀ ਲੈ ਜਾਣਗੀਆਂ?
ਇਹ ਹਫਤਾ ਹਫਤਾ ਸੰਧੂ ਸਾਹਿਬ ਲੈ ਜਾਣੀ ਹੈ।
ਹਫਤਾ ਹਫਤਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆਜੋ ਕਰੀਏ ਸ਼ੁਰੂਆਤ। ਪਹਿਲੇ ਨੰਬਰ ਤੇ ਵੀਰ Gurpreet ਇਸ ਵਹਿੜ ਤੋਂ ਕਰ ਲਈਏ ਵੀ ਇਹ ਸੂਆ ਵੀਰ ਕਿੰਨਵਾਂ ਸੂਣ ਵਾਲੀ ਆ?
ਇਹ ਦੂਸਰਾ ਸੂਆ ਜੀ।
ਦੂਸਰੇ ਸੂਏ ਆ।
ਹਾਂਜੀ ਸੰਧੂ ਸਾਹਿਬ, ਥਣ ਥੁਣ ਬੜਾ ਲੱਗਾ ਵੈੜ ਨੂੰ।
ਆ ਲਓ ਜੀ।
ਹਾਂਜੀ ਹਾਂਜੀ ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ।
ਠੀਕ ਹੈ ਜੀ। ਦੂਜਾ ਸੂਆ ਤੇ ਥਣ ਜਿਹੜਾ ਦੋਸਤੋ ਆ ਵੇਖ ਕੇ ਚੈੱਕ ਕਰੋ, ਮੁੱਠੀ ਥਣ ਆ ਜੀ ਪੂਰਾ।
ਹਾਂਜੀ।
ਠੀਕ ਹੈ, ਚਾਰੇ ਥਣ ਇੱਕੋ ਜਿਹੇ। ਆਹ ਦੇਖੋ। ਠੀਕ ਆ। ਦਿਨ ਹਜੇ ਕਿੰਨੇ ਕੁ ਲੈਂਦੀ ਆ?
ਇਹ ਹਫਤਾ ਲੈ ਜੂ ਸੰਧੂ ਸਾਹਿਬ।
ਹਫਤਾ ਹਫਤਾ ਲੈ ਜੂ, ਹਫਤੇ ਤੋਂ ਵੱਧ ਵੀ ਲੈ ਕੇ ਜਾ ਸਕਦੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ, ਬਣਦੀ ਬੁਣਦੀ ਆ, ਬਣੂਗੀ ਤਾਂ ਵਾਹਵਾ ਅਜੇ ਕਾਫੀ।
ਹਾਂਜੀ ਸੰਧੂ ਸਾਹਿਬ, ਹਲੇ ਢਿੱਲਾ ਢੁੱਲਾ ਇੱਧਰ ਵੇਖੋ ਬਹੁਤ ਪਈਆਂ ਵਾ, ਅਜੇ ਬਣਦੀ ਥਣ ਦੀ ਪੂਰੀ ਹੈ।
ਹਾਂ, ਆਹ ਕਰੋ ਚੈੱਕ ਜੀ।
ਹਾਂਜੀ, ਬਿਲਕੁਲ ਮੈਂ ਸ਼ਹਿਦ ਜਿਹਾ ਹੀ ਹੋਇਆ।
ਠੀਕ ਆ ਜੀ, ਠੀਕ ਹੈ।
ਹਾਂਜੀ।
ਠੀਕ ਆ, ਤਿੱਪਣ ਤੇ ਸ਼ਹਿਦ ਆ, ਤੇ ਖੋਲ ਕੇ ਤੋਰ ਕੇ Gurpreet ਵੀਰ ਦਿਖਾਈਏ। ਇੱਕ ਹਫਤਾ ਦੋਸਤੋ ਸਮਾਂ ਤੁਸੀਂ ਮੰਨ ਕੇ ਬਿਲਕੁਲ ਸੌਦਾ ਕਰ ਸਕਦੇ ਜੇ। ਠੀਕ ਹੈ ਜੀ। ਸੂਆ ਵੀਰ ਕਹਿੰਦਾ ਵੀ ਦੂਜਾ ਸੂਆ ਸੂਣ ਵਾਲੀ ਏ ਇਹ ਪਹਿਲੇ ਨੰਬਰ ਵਾਲੀ ਵੈੜ। ਤੇ ਹਾਈਟ ਕੱਦ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਭਾਰੀ ਵਜਨ ਲੋਡ ਫੁੱਲ ਹੈਗਾ, ਵਜਨ ਪੂਰੀ ਵਜਨਦਾਰ ਆ ਵੇਖੋ।
ਠੀਕ ਹੈ ਜੀ। ਸੋ HF cross ਦੇ ਵਿੱਚ ਦੋਸਤੋ ਤੁਸੀਂ ਇਹ ਵੈੜ ਨੂੰ ਮੰਨ ਕੇ ਸੌਦਾ ਕਰ ਸਕਦੇ ਜੇ। ਬਾਕੀ ਲੇਵਾ ਸੋਹਣਾ ਬਣਾ ਲੂਗੀ, ਠੀਕ ਹੈ ਜੀ। ਦਿਨਾਂ ਦੇ ਹਿਸਾਬ ਨਾਲ ਆ ਵੀ ਜੇਕਰ ਹਫਤਾ ਪੂਰਾ ਸਮਾਂ ਲੈਂਦੀ ਆ ਤੇ ਲੇਵਾ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਖੁੱਲਾ ਲੇਵਾ ਤਿਆਰ ਕਰ ਲੂਗੀ। ਥੋੜਾ ਇੱਕ ਹੋਰ ਮਾੜਾ ਜਿਹਾ ਹੋਰ ਤੋਰ ਕੇ ਕੋਲ ਲੈ ਗਈ ਜੀ। ਆਹ ਦੇਖੋ, ਹਾਂਜੀ ਤੋਰ ਲਈਏ ਜੀ, ਠੀਕ ਹੈ ਜੀ। ਸੋ ਇਹ ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਵੈੜ ਤੁਹਾਨੂੰ ਦਿਖਾਤੀ ਆ। ਹਾਈਟ ਕੱਦ ਮੀਡੀਅਮ ਤੁਹਾਨੂੰ ਜਿਹੜਾ ਕਾਊਂਟ ਕਰਾਇਆ, ਠੀਕ ਹੈ ਜੀ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਲੜ ਲੁੜ ਤੁਸੀਂ ਵੇਖ ਹੀ ਸਕਦੇ ਹੋ, ਢਿੱਲ ਢੁੱਲ ਕਾਫੀ ਆ, ਬਣੂਗੀ ਪੂਰਾ। ਤੇ ਮੁੱਲ ਇਹਦਾ ਵੀਰ ਕੀ ਰਹੂਗਾ ਅੱਜ ਲੈਣ ਦੇਣ?
ਮੁੱਲ ਸੰਧੂ ਸਾਹਿਬ ਜੀ ਇਹਦਾ 50,000 ਰੁਪਇਆ ਕਰਦੇ ਆ, ਵਿੱਚੋਂ 2000 ਰੁਪਇਆ ਛੋੜ ਕਰ ਦਾਂਗੇ।
ਹਾਂ, 50 ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ ਹਾਂਜੀ।
50,000 ਦੇ ਵਿੱਚੋਂ 2000 ਛੋਟ ਹੋ ਜੂਗੀ ਦੋਸਤੋ, 48,000, ਠੀਕ ਹੈ ਜੀ। ਤੇ ਲੈਣ ਦੇਣ ਜਿਹੜਾ 48,000 ਹੋਊਗਾ, ਹਾਂ ਨਾ। ਸੋ ਬਾਕੀ ਵੈੜ ਚੰਗੀ ਹੈ ਪੂਰੀ, ਖੁੱਲੂ ਖੁੱਲੂ ਪੂਰੀ, ਠੀਕ ਹੈ ਜੀ। ਲੇਵਾ ਚੰਗਾ ਬਣਾਊਗੀ ਆ, ਤੁਸੀਂ ਬਾਕੀ ਵੇਖ ਲਓ ਵੀਡੀਓ ਦੇ ਵਿੱਚ। ਢਿੱਲ ਕਾਫੀ ਜ਼ਿਆਦੀ ਹੈ, ਥਣ ਪੂਰਾ ਮੁੱਠੀ ਆ ਵੀ ਇੱਥੇ ਆ ਕੇ ਕੋਈ ਇਹ ਨਹੀਂ ਹੋਊਗਾ ਵੀ ਕੋਈ ਛੋਟਾ ਜਿਹਾ ਥਣ, ਵੀ ਥਣ ਪੂਰਾ ਮੁੱਠੀ ਵਾਲਾ। ਸੋ ਇਹ ਪਹਿਲੇ ਨੰਬਰ ਤੇ ਵੈੜ ਆ ਦੋਸਤੋ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਵਾਲੀ ਜਿਹੜੀ ਤੁਹਾਨੂੰ ਇਹ ਵੈੜ ਦਿਖਾਉਣੇ HF breed ਦੇ ਵਿੱਚ ਹੈ ਜੀ, ਫੁੱਲ ਵੱਡੀ ਵੈੜ ਆ, ਜਿਹੜੀ ਆਪਾਂ ਨਾਰਮਲ ਫਾਰਮ ਵਾਲੀ ਵੈੜ ਦੇਖਦੇ ਹਾਂ, ਪੂਰੇ ਵੱਡੇ ਕੱਦ ਕਾਠ ਦੇ ਵਿੱਚ। ਅੱਛਾ, ਇਹ ਸੂਆ ਕਿੰਨਵਾਂ ਜੀ ਦੂਜੇ ਨੰਬਰ ਵਾਲੀ ਆਹ ਵੈੜ ਦਾ?
ਇਹ ਸੰਧੂ ਸਾਹਿਬ ਤੀਸਰੇ ਸੂਏ ਆ।
ਤੀਜਾ ਸੂਆ, ਠੀਕ ਹੈ, ਤੀਜਾ ਸੂਆ।
ਹਾਂਜੀ ਹਾਂਜੀ।
ਦਿਨ ਇਹ ਕਿੰਨੇ ਲੈਂਦੀ ਆ?
ਦਿਨ ਇਹਨੇ ਵੀ ਹਲੇ ਹਫਤਾ ਖੰਡ ਲੈ ਹੀ ਜਾਣਾ ਜੀ।
ਹਫਤਾ ਲੈ ਜੂਗੀ, ਠੀਕ ਹੈ।
ਹਾਂਜੀ ਹਾਂਜੀ।
ਤੇ ਤਿੱਪਣ ਤੁੱਪਣ ਕਿੱਦਾਂ ਵੀਰ?
ਹਾਂ ਵਧੀਆ, ਬਿਲਕੁਲ ਸੀਲ ਸਾਊ ਬਿਲਕੁਲ ਬੈੜ।
ਆ ਲਓ।
ਹਾਂਜੀ ਹਾਂਜੀ। ਜਿਸ ਤਰ੍ਹਾਂ ਮਰਜ਼ੀ ਕੋਈ ਤਿੱਪੀ ਜਾਵੇ ਬਿਲਕੁਲ। ਆ ਵੇਖੋ, ਹਾਲੇ ਸ਼ਹਿਦ ਹੀ ਆਉਂਦਾ ਪਿਆ ਬਿਲਕੁਲ, ਆ ਵੇਖੋ।
ਹੂੰ
ਹਾਂਜੀ, ਬਿਲਕੁਲ ਹੀ ਨਾ, ਆ ਵੇਖੋ ਸ਼ਹਿਦ ਹੀ ਬਿਲਕੁਲ ਆਉਂਦਾ।
ਹੂੰ ਲਓ ਜੀ, ਠੀਕ ਹੈ।
ਹਾਂਜੀ ਹਾਂਜੀ। ਹੂੰ।
ਹਜੇ ਸ਼ਾਇਦ ਦੋਸਤੋ ਆਉਂਦਾ ਵੀ 10 ਦਿਨ, 12 ਦਿਨ, 10 ਦਿਨ ਖੁੱਲੇ ਡੁੱਲੇ ਦਿਨ ਲੈ ਜੂ, ਕਿਉਂਕਿ ਵੈੜ ਜਿੱਡੇ ਕੱਦ ਕਾਠ ਦੀ ਆ ਬਣੂਗੀ ਪੂਰਾ, ਠੀਕ ਆ। ਤੇ ਕਈ ਥੋੜੀ ਘੱਟ ਕਈ ਕੇਅਰ ਦੇ ਵਿੱਚੋਂ ਪਸ਼ੂ ਆਇਆ ਹੁੰਦਾ, ਕਈ ਨਾ ਸਾਂਭ ਸੰਭਾਲ ਅਗਲੇ ਦੀ ਘੱਟ ਹੁੰਦੀ ਆ। ਸੋ ਅੱਗੇ ਵੀਰ ਜਿਹੜਾ ਚੰਗਾ ਹੱਥ ਤੋਂ ਫੇਰ ਲੂਗਾ ਤੇ ਪੂਰੀ ਰਾਜੀ ਤੁਸੀਂ ਕਰ ਲਈ ਤੇ ਵੈੜ ਦੁੱਧ ਚੰਗਾ ਪਾ ਦੇਊਗੀ, ਠੀਕ ਹੈ। ਤੇ ਇਹ ਵੀ ਖੋਲ ਕੇ ਦਿਖਾਓ ਜੀ, ਠੀਕ ਆ। ਤਿੱਪਣ ਤੇ ਸ਼ਹਿਦ ਆਉਂਦਾ ਤੇ ਦਿਨ ਜਿਹੜੇ ਦੋਸਤੋ ਜੱਜਮੈਂਟ ਕਰ ਲਈਦੀ ਹੈ ਨਾਰਮਲੀ ਵੀ ਘੱਟੋ ਘੱਟ ਵੀ 10 ਕੁ ਦਿਨ ਤਾਂ ਲੈ ਜਾਊਗੀ, ਠੀਕ ਆ। ਬਾਕੀ ਕੱਦ ਕਾਠ ਫੁੱਲ ਵੱਡਾ, ਫੇਸ ਕੁਆਲਿਟੀ ਤੁਹਾਨੂੰ ਆ ਦਿਖਾ ਦਿੰਨੇ ਆ। ਆ ਲਓ ਜੀ, ਦੁੱਧ ਪੁੱਛਿਆ ਕਿ ਪਿਛਲੇ ਘਰ ਤੋਂ ਪਿਛਲੇ ਸੂਬੇ ਦਾ ਕੋਈ?
ਹਾਂਜੀ ਸੰਧੂ ਸਾਹਿਬ, ਉਹਨਾਂ 20 ਲੀਟਰ ਦੀ ਗਾਰੰਟੀ ਦਿੱਤੀ ਹੈ।
20 ਲੀਟਰ ਦੀ।
ਹਾਂਜੀ, ਆਪਾਂ ਆਸ ਰੱਖਦੇ ਹਾਂ ਵੀ ਇਸ ਵਾਰ 20 ਤੋਂ ਵਧਣੀ ਚਾਹੀਦੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। 20 ਕੁ ਕਿਲੋ ਦੋਸਤੋ, 20 ਕੁ ਲੀਟਰ ਵੀ ਰਹਿੰਦਾ ਵੀ ਜਿਹੜੀ ਚਵਾਈ ਆ, ਉਹ ਪਿਛਲੇ ਘਰ ਵਾਲਿਆਂ ਨੇ ਕਿਹਾ ਵੀ 20 ਕੁ ਲੀਟਰ ਜਿਹੜੀ ਚਵਾਈ ਕਰਦੇ ਰਹੇ ਨੇ। ਸੋ ਇਸ ਵਾਰ ਦੋਸਤੋ ਤੀਜਾ ਸੂਆ ਜਿਹੜਾ ਇਸ ਗਾਂ ਨੇ ਸੂਣਾ। ਠੀਕ ਹੈ ਜੀ। ਬਾਕੀ ਤਿੱਪ ਕੇ ਦਿਖਾਈ ਦਿੱਤੀ ਆ, ਥਣ ਥੁਣ ਜਿਹੜਾ ਪੂਰਾ ਕੱਢ ਆਉਣਾ। ਠੀਕ ਹੈ ਜੀ। ਪਸਮਾ ਕੇ, ਜਦੋਂ ਪਸਮਾ ਤੋਂ ਬਾਅਦ ਵੇਖੋਗੇ ਦੋਸਤੋ ਪੂਰਾ ਥਣ ਕੱਢ ਆਊਗੀ। ਠੀਕ ਆ, ਥਣ ਥੁਣ ਪੂਰਾ ਚਵਾਈ ਵਾਲਾ ਹੋ ਜਾਊਗਾ। ਤੇ ਇਹਦਾ ਮੁੱਲ ਕੀ ਕਰਦੇ ਆ ਬਈ?
ਇਹਦਾ ਮੁੱਲ ਸੰਧੂ ਸਾਹਿਬ 58,000 ਰੁਪਈਆ।
ਹਾਂਜੀ,
ਹਾਂਜੀ, ਜਿਹਦੇ ਵਿੱਚੋਂ 2000 ਰੁਪਈਆ ਛੱਡ ਦਾਂਗੇ।
58 ਜੋ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਸੋ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਦਈਏ ਬਾਬੀ।
ਹਾਂਜੀ। ਸੰਪਰਕ ਨੰਬਰ ਆਪਣਾ ਹੈਗਾ ਜੀ 9803100053।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਵੀਰ Gurpreet ਦੇ ਆਪਾਂ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਨੇ। ਨੰਬਰਾਂ ਤੇ ਤੁਸੀਂ ਜਿਹੜੇ ਦੋਸਤੋ ਕੰਟੈਕਟ ਕਰ ਸਕਦੇ ਹੋ, ਨੰਬਰਾਂ ਤੇ ਕਾਲ ਕਰ ਸਕਦੇ ਜੇ। ਇਹਨਾਂ ਪਸ਼ੂਆਂ ਦੀ ਡਿਟੇਲ ਆ ਜਾਂ ਘਰੇ ਆਣ ਕੇ ਨਰਕ ਪਰਖਾ ਤਸੱਲੀ ਆ, ਉਹ ਜ਼ਰੂਰ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।